ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਵੀਡੀਓ ਬਹੁਤ ਹੀ ਜ਼ਿਆਦਾ ਖਾਸ ਆ। ਜਿਹੜੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੇਖ ਸਕਦੇ ਹੋ, ਆਪਣਾ ਬਾਥਰੂਮ ਹੋ ਗਿਆ, ਰਸੋਈ ਹੋ ਗਈ, ਹਰ ਇੱਕ ਵਿੱਚ ਸਟੀਲ ਦੀਆਂ ਟੂਟੀਆਂ ਲੱਗੀਆਂ ਨੇ, ਪਰ ਬਹੁਤ ਜ਼ਿਆਦਾ ਖਰਾਬ ਹੋ ਜਾਂਦੀਆਂ, ਛੋਰਾ ਲੱਗ ਜਾਂਦਾ, ਇਹ ਖਰਾਬ ਹੋ ਜਾਂਦੀ। ਦੇਖੋ ਕਿੰਨੀ ਖਰਾਬ ਹੋਈ ਟੂਟੀ ਹੋਈ ਪਈ। ਨਾਲੇ ਆਪਾਂ ਸਾਫ਼ ਕਰਦੇ ਹਾਂ, ਫਿਰ ਵੀ ਖਰਾਬ ਹੋ ਜਾਂਦੀ, ਪਰ ਡੇਲੀ ਇਹਨਾਂ ਨੂੰ ਧੋਂਦੇ ਆ, ਫਿਰ ਵੀ ਖਰਾਬ ਹੋ ਜਾਂਦੀਆਂ ਇਹ ਚੀਜ਼ਾਂ। ਪਾਣੀ ਪੈ ਪੈ ਕੇ, ਛਿੱਟੇ ਪੈ ਪੈ ਕੇ ਬਹੁਤ ਜ਼ਿਆਦਾ ਖਰਾਬ ਹੋ ਜਾਂਦੀਆਂ। ਆਪਾਂ ਇਹਨਾਂ ਨੂੰ ਸਾਫ਼ ਕਰਨ ਦਾ ਬਹੁਤ ਹੀ ਸੌਖਾ ਤੇ ਆਸਾਨ ਜਿਹਾ ਤਰੀਕਾ ਤੁਹਾਨੂੰ ਦੱਸਣ ਲੱਗੇ ਆ। ਉਹਦੇ ਲਈ ਆਪਾਂ ਨੂੰ ਕੀ ਕੁਛ ਚਾਹੀਦਾ, ਆਜੋ ਤੁਹਾਨੂੰ ਦੱਸੀਏ। ਹਾਂਜੀ, ਆਪਾਂ ਉਹਦੇ ਪ੍ਰੋਡਕਟ ਤਿਆਰ ਕਰਦੇ ਆ। ਟੂਟੀਆਂ ਗੰਦੀਆਂ ਤੁਹਾਨੂੰ ਦਿਖਾਈਆਂ ਕਿੰਨੀਆਂ ਗੰਦੀਆਂ, ਨੂੰ ਸਾਫ਼ ਕਰਨ ਲਈ। ਉਹਦੇ ਲਈ ਆਪਾਂ ਕੀ ਲੈਣਾ? ਇੱਕ ਨੰਬਰ ਤੇ ਆਪਾਂ ਲੈਣਾ ਮਿੱਠਾ ਸੋਡਾ। ਮਿੱਠਾ ਸੋਡਾ, ਇਹ ਡੱਬੀ ਥੋੜੀ ਪਾਟੀ ਹੋਈ ਆ, ਮੈਂ ਐਂ ਕੱਢ ਲੈਣੀ ਹੁੰਦੀ ਵਿੱਚੋਂ ਥੋੜਾ ਜਿਹਾ। ਮਿੱਠਾ ਸੋਡਾ ਮੇਰੇ ਕੋਲ ਥੋੜਾ ਹੀ ਸੀਗਾ, ਆਪਾਂ ਥੋੜਾ ਹੀ ਪਾਇਆ ਕਿ ਟੂਟੀਆਂ ਵੀ ਆਪਣੀਆਂ ਦੋ ਹੀ ਆ, ਡੱਬੇ ਵਿੱਚ ਪਾ ਕੇ ਰੱਖਿਆ ਸੀ। ਇੱਕ ਇਹਦੇ ਵਿੱਚ ਐਡ ਕਰਨੀ ਆ ਪੇਸਟ। ਕੋਲਗੇਟ ਤਾਂ ਹਰ ਇੱਕ ਘਰ ਵਿੱਚ ਹੁੰਦੀ ਹੈ, ਹਨਾ? ਤੇ ਆਪਾਂ ਕੋਲਗੇਟ ਤੇ ਮਿੱਠਾ ਸੋਡਾ ਦੋਨਾਂ ਨੂੰ ਮਿਕਸ ਕਰਨਾ। ਸਵਾਰ ਕੇ ਇੱਕ ਬੁਰਸ਼ ਲੈਣਾ, ਵੇਸਟ ਬੁਰਸ਼ ਵੀ ਹਰ ਇੱਕ ਘਰ ਵਿੱਚ ਹੁੰਦਾ ਹੀ ਹੁੰਦਾ ਹੈ। ਉਹਨਾਂ ਚੀਜ਼ਾਂ ਨੂੰ ਸਵਾਰ ਕੇ ਮਿਕਸ ਕਰ ਲੈਣਾ। ਦੇਖੋ, ਗਾੜ੍ਹਾ ਜਿਹਾ ਪੇਸਟ ਬਣ ਗਿਆ ਆਪਣਾ ਇਹ, ਦੇਖ ਸਕਦੇ ਹੋ। ਇਹ ਪੇਸਟ ਆਪਾਂ ਸਵਾਰ ਕੇ ਮਿਕਸ ਕਰ ਲਿਆ ਨਾ, ਟੂਟੀਆਂ ਦੇ ਉੱਪਰ ਲਗਾਵਾਂਗੇ। ਦੇਖੋ, ਹੁਣ ਪੇਸਟ ਬਿਲਕੁਲ ਬਣ ਚੁੱਕਿਆ, ਟੂਟੀਆਂ ਉੱਪਰ ਲਗਾਉਣਾ ਵੀ ਸੌਖਾ ਹੈ। ਹਾਂਜੀ, ਮੇਰੇ ਇੱਕ ਹੱਥ ਵਿੱਚ ਫੋਨ ਆ, ਜਿਹੜਾ ਆਪਾਂ ਪੇਸਟ ਬਣਾਇਆ ਉਹ ਲੈ ਆਂਦਾ। ਹੁਣ ਆਪਾਂ ਇਹਨਾਂ ਟੂਟੀਆਂ ਤੇ ਲਗਾਵਾਂਗੇ। ਆ ਦੇਖੋ, ਬੁਰਸ਼ ਤੇ ਲੱਗਿਆ, ਟੂਟੀਆਂ ਦੇ ਉੱਪਰ ਇਸ ਤਰ੍ਹਾਂ ਆਪਾਂ ਲਗਾ ਦੇਣਾ ਇਹਨਾਂ ਨੂੰ ਸਵਾਰ ਕੇ। ਜਿੰਨੀਆਂ ਟੂਟੀਆਂ ਨੇ ਗੰਦੀਆਂ ਹੋਈਆਂ, ਸਾਰੀਆਂ ਟੂਟੀਆਂ ਬਿਲਕੁਲ ਸਹੀ ਹੋ ਜਾਣਗੀਆਂ। ਦੇਖਿਓ ਕਿੰਨੀਆਂ ਸੋਹਣੀਆਂ ਤੇ ਨਵੀਆਂ ਨਵੀਆਂ ਟੂਟੀਆਂ ਬਣਦੀਆਂ। ਲਾ ਕੇ ਆਪਾਂ 5 ਕੁ ਮਿੰਟ ਰੱਖ ਦਾਂਗੇ ਇਸ ਚੀਜ਼ ਨੂੰ ਟੂਟੀਆਂ ਦੇ ਉੱਪਰ। ਬਿਲਕੁਲ ਨਵੀਂ ਨਵੀਂ ਟੂਟੀ ਨਿਕਲ ਆਉਣੀ ਇਹ।
ਇੱਦਾਂ ਆਪਾਂ ਸਾਰੀਆਂ ਟੂਟੀਆਂ ਦੇ ਉੱਪਰ, ਸ਼ਾਵਰ ਵਾਲੀ ਟੂਟੀ ਦੇ ਉੱਪਰ ਵੀ ਇਸ ਤਰ੍ਹਾਂ ਲਗਾ ਕੇ ਰੱਖ ਦਾਂਗੇ, ਕਿਉਂਕਿ ਜੇ ਜ਼ਿਆਦਾ ਕੈਮੀਕਲ ਲਾਉਂਦੇ ਉਹ ਜ਼ਿਆਦਾ ਖਰਾਬ ਕਰ ਦਿੰਦੇ ਆ, ਹਨਾ। ਤੇ ਆਪਾਂ ਆਹ ਚੀਜ਼ਾਂ ਹੀ ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਵੀ ਆਪਾਂ ਸਵਾਰ ਕੇ ਅਪਲਾਈ ਕਰਤਾ, ਕਿਉਂਕਿ ਮੇਰੇ ਇੱਕ ਹੱਥ ਵਿੱਚ ਫੋਨ ਆ, ਇੱਕ ਹੱਥ ਨਾਲ ਮੈਂ ਲਗਾਉਂਦੀ ਆ। ਇਸੇ ਤਰ੍ਹਾਂ ਆਪਾਂ ਜਿਹੜੀ ਪਲਾਸਟਿਕ ਦੀ ਟੂਟੀ ਲੱਗੀ ਹੋਈ ਆਪਣੀ, ਹਨਾ, ਤੇ ਇਹਦੇ ਉੱਪਰ ਵੀ ਇਦਾਂ ਹੀ ਲਗਾ ਦਾਂਗੇ। ਦੇਖੋ ਕਿੰਨੀ ਇਹ ਵੀ ਗੰਦੀ ਹੋ ਜਾਂਦੀ ਹੈ। ਇਸ ਦੇ ਉੱਪਰ ਵੀ ਆਪਾਂ ਸਾਰੀ ਜਿਹੜਾ ਕੈਮੀਕਲ ਆਪਾਂ ਤਿਆਰ ਕੀਤਾ ਆਪਾਂ ਲਗਾ ਦਾਂਗੇ। ਲਗਾ ਕੇ ਇਹਨੂੰ 5 ਮਿੰਟ ਆਪਾਂ ਛੱਡ ਦੇਣਾ। ਲਗਾਉਣਾ ਬੁਰਸ਼ ਨਾਲ, ਸਵਾਰ ਕੇ ਬੁਰਸ਼ ਨਾਲ ਲੱਗ ਜਾਂਦਾ। ਹਾਂਜੀ, ਆਪਾਂ ਇਹਦੇ ਉੱਪਰ ਵੀ ਅਪਲਾਈ ਕਰਤਾ। ਆਪਾਂ ਹੁਣ ਇਸ ਨੂੰ 5 ਮਿੰਟ ਛੱਡ ਦਾਂਗੇ ਇਸ ਤਰ੍ਹਾਂ ਹੀ। ਹਾਂਜੀ, ਆਪਾਂ ਨੂੰ 5 ਮਿੰਟ ਹੋ ਚੁੱਕੇ ਆ ਇਸ ਚੀਜ਼ ਨੂੰ ਅਪਲਾਈ ਕੀਤੇ ਨੂੰ। ਹੁਣ ਆਪਾਂ ਇਦਾਂ ਦਾ ਸਕਰਬ ਜਿਹਾ ਲੈ ਲੈਣਾ, ਇਹਨੂੰ ਮਾੜਾ ਜਿਹਾ ਗਿੱਲਾ ਕਰਕੇ ਪਾਣੀ ਨਾਲ, ਹਨਾ, ਤੇ ਆਪਾਂ ਇਹਦੇ ਉੱਪਰ ਇਦਾਂ ਸਵਾਰ ਕੇ ਰਗੜਾਂਗੇ। ਦੇਖ ਸਕਦੇ ਹੋ, ਦੇਖੋ ਨਵੀਂ ਨਵੀਂ ਟੂਟੀ ਬਣੀ ਜਾਂਦੀ। ਲਓ ਜੀ, ਤਾਂ ਰਗੜ ਦਾਂਗੇ, ਕਿਉਂਕਿ ਜਿਹੜਾ ਕੈਮੀਕਲ ਸਾਰਾ ਸ਼ੋਰਾ ਸ਼ਾਰਾ ਲੱਗਿਆ ਹੋਊਗਾ ਮਿੰਟੋ ਮਿੰਟ ਲਹਿ ਜਾਂਦਾ ਇਦਾਂ ਟੂਟੀਆਂ ਤੇ, ਜ਼ਿਆਦਾ ਟਾਈਮ ਨਹੀਂ ਲੱਗਦਾ। ਟੂਟੀਆਂ ਆਪਣੀਆਂ ਬਿਲਕੁਲ ਨਵੀਆਂ ਬਣ ਜਾਣੀਆਂ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੂੰ ਮਲਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਪਹਿਲਾਂ ਟੂਟੀ ਕਿੰਨੀ ਗੰਦੀ ਸੀ, ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਕਲੀਨ ਹੋਈ ਜਾਂਦੀ ਹੈ। ਇਸੇ ਤਰ੍ਹਾਂ ਹੀ ਆਪਾਂ ਸ਼ਾਵਰ ਵਾਲੀ ਟੂਟੀ ਤੇ, ਕਿਉਂਕਿ ਉਸ ਚੀਜ਼ ਨੇ ਜਿਹੜਾ ਵਾ ਕੈਮੀਕਲ ਲਾਇਆ ਸਾਰੀ ਚੀਜ਼ ਪੱਟਤੀ ਆ ਤੇ ਸ਼ਾਈਨ ਮਾਰਨ ਲੱਗ ਗਈਆਂ ਟੂਟੀਆਂ, ਤੁਹਾਨੂੰ ਫੱਟ ਹੀ ਪਤਾ ਲੱਗਦਾ ਹੋਊਗਾ।
ਆਪਣੀ ਹੈ ਪਲਾਸਟਿਕ ਦਾ ਟੂਟੀ ਵੀ ਕਿੰਨੀ ਪੀਲੋ ਪਈ ਪਈ ਸੀ ਟੂਟੀ 'ਚ। ਤੇ ਹੁਣ ਆਪਾਂ ਕੀ ਕਰਾਂਗੇ, ਪਾਣੀ ਨਾਲ ਇਹਨਾਂ ਨੂੰ ਧੋ ਦਾਂਗੇ। ਦੇਖੋ, ਮੇਰੇ ਇੱਕ ਹੱਥ ਵਿੱਚ ਫੋਨ ਆ, ਦੇਖੋ ਲਿਆਉਂਦੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਟੂਟੀਆਂ ਬਿਲਕੁਲ ਸਾਫ਼ ਹੋ ਚੁੱਕੀਆਂ। ਟੂਟੀ 'ਚ ਸ਼ਾਈਨ ਦੇਖੋ ਕਿੰਨੀ ਆ ਗਈ। ਪਹਿਲਾਂ ਵਾਲੀ ਟੂਟੀਆਂ ਤੇ ਆਹ ਟੂਟੀਆਂ ਦਾ ਹੁਣ ਦਾ ਫਰਕ ਦੇਖੋ। ਤੁਸੀਂ ਇਸ ਤਰੀਕੇ ਨਾਲ ਗੰਦੀਆਂ ਟੂਟੀਆਂ ਸਾਫ਼ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਦੇਖੋ ਕਿੰਨੀ ਸ਼ਾਈਨ ਮਾਰਦੀ ਟੂਟੀ, ਪਹਿਲਾਂ ਟੂਟੀ ਕਿਹੋ ਜਿਹੀ ਸੀਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਟੂਟੀਆਂ ਸਾਫ਼ ਕਰਨਾ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.